ਸ਼੍ਰੀ ਦਰਬਾਰ ਸਾਹਿਬ ਵਿੱਖੇ ਆਤਿਸ਼ਬਾਜ਼ੀ ਦਾ ਅਲੌਕਿਕ ਨਜ਼ਾਰਾ ਨਜ਼ਰ ਆਇਆ। ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਚਾਰ ਸੌ ਤਿੰਨਵੇਂ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿੱਖੇ ਸ਼ਰਧਾਲੂਆਂ ਵੱਲੋਂ ਦੀਪਮਾਲਾ ਤੇ ਆਤਿਸ਼ਬਾਜ਼ੀ ਕੀਤੀ ਗਈ। ਸੰਗਤਾਂ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਦਿਹਾੜੇ ਦੇ ਮੌਕੇ ਕਾਫੀ ਉਤਸ਼ਾਹ ਵੇਖਣ ਨੂੰ ਮਿਲਿਆ। ਬਾਰਿਸ਼ ਦੇ ਸੁਹਾਵਣੇ ਮੌਸਮ ਤੇ ਰੰਗ ਬਿਰੰਗੀ ਲਾਈਟਾਂ ਨਾਲ ਸਜਾਇਆ ਗਿਆ ਦਰਬਾਰ ਸਾਹਿਬ ਦਾ ਅਲੌਕਿਕ ਨਜ਼ਾਰਾ ਵੇਖਣ ਵਾਲਾ ਸੀ। ਇੱਕ ਪਾਸੇ ਸੰਗਤਾਂ ਵੱਲੋਂ ਇਲਾਹੀ ਬਾਣੀ ਦਾ ਸਰਵਣ ਕੀਤਾ ਗਿਆ ਤੇ ਨਾਲ ਹੀ ਗੁਰਪੁਰਬ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਪਹੁੰਚ ਕੇ ਦੀਪਮਾਲਾ ਤੇ ਆਤਿਸ਼ਬਾਜ਼ੀ ਦਾ ਆਨੰਦ ਮਾਣਿਆ। ਸੰਗਤਾਂ ਦੇ ਚਿਹਰਿਆਂ ਤੇ ਖੁਸ਼ੀ ਵੇਖਣ ਵਾਲੀ ਸੀ। ਸਾਡੇ ਸਹਿਯੋਗੀ ਰਾਜੇਸ਼ ਕੁਮਾਰ ਜੀ ਨੇ ਉੱਥੇ ਮੌਜੂਦ ਸੰਗਤਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਆਪਣੀਆਂ ਭਾਵਨਾਵਾਂ ਦਾ ਜੋ ਪ੍ਰਗਟਾਅ ਕੀਤਾ, ਆਓ ਸੁਣਦੇ ਹਾਂ।
ਆਪਣਾ ਨਾਮ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ ਜੀ। ਦਾਸ ਕਰਨੈਲ ਸਿੰਘ ਗੁਰੂ ਰਾਮਦਾਸ ਦੀ ਰਹਿਮਤ ਸਦਕਾ ਰੋਜ਼ ਹੀ ਹਰਿਮੰਦਰ ਸਾਹਿਬ ਮਹਾਰਾਜ ਲੈ ਕੇ ਆਉਂਦੇ ਹਨ। ਤੋਂ ਅੱਜ ਦਾ ਜੋ ਮਹਾਨ ਦਿਹਾੜਾ ਜਾਣਦੇ ਹੋਏ, ਕਿਉਂਕਿ ਅੱਜ ਦੇ ਦਿਨ ਗੁਰੂ ਨਾਨਕ ਸਾਹਿਬ ਦੀ ਨੌਵੀਂ ਜੋਤ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆਗਮਨ ਗੁਰਪੁਰਬ, ਜੋ ਕਿ ਬੜੇ ਭਾਗਾਂ ਵਾਲਾ ਹੈ ਕਿ ਅੰਮ੍ਰਿਤਸਰ ਸ਼ਹਿਰ ਵਿਖੇ ਹੀ ਮਹਾਰਾਜ ਨੇ ਅਵਤਾਰ ਧਾਰਿਆ। ਕਿਉਂਕਿ ਜਦੋਂ ਗੁਰੂ ਸਾਹਿਬ ਨੇ ਨਗਰੀ ਵਸਾਈ, ਗੁਰੂ ਰਾਮਦਾਸ ਨੇ ਆਪਣਾ ਘਰ ਬਣਾਇਆ, ਜਿਹਨੂੰ ਅਸੀਂ ਬੜੇ ਸਤਿਕਾਰ ਨਾਲ ਗੁਰੂ ਕਾ ਮਹਿਲ ਕਹਿੰਦੇ ਹਾਂ, ਉੱਥੇ ਮਹਾਰਾਜ ਨੇ ਜੋ ਹੈ ਆਪਣਾ ਅਵਤਾਰ ਧਾਰਿਆ। ਅੱਜ ਮਹਾਰਾਜ ਅਵਤਾਰ ਧਾਰਨਾ ਗੁਰਪੁਰਬ ਜੋ ਹੈ ਬੜੀ ਚੜ੍ਹਦੀ ਕਲਾ ਨਾਲ, ਸ਼ਰਧਾ ਨਾਲ ਗੁਰੂ ਰਾਮਦਾਸ ਦੇ ਗ੍ਰਹਿ ਵਿਖੇ ਮਨਾਇਆ ਜਾ ਰਿਹਾ ਹੈ। ਬੜੀ ਮਹਾਨ ਦੀਪਮਾਲਾ ਹੋਈ, ਉਸ ਤੋਂ ਬਾਅਦ ਭਾਰੀ ਆਤਿਸ਼ਬਾਜ਼ੀ ਚਲਾਈ ਗਈ। ਮੀਂਹ ਦੇ ਬਾਵਜੂਦ ਭਾਰੀ ਸੰਗਤਾਂ ਗੁਰੂ ਦੇ ਘਰੋਂ ਝੋਲੀਆਂ ਭਰਨ ਵਾਸਤੇ ਪੁੱਜ ਰਹੀਆਂ ਹਨ। ਆਪ ਵੀ ਦੇਖ ਸਕਦੇ ਹੋ ਲਾਈਨਾਂ ਲੱਗੀਆਂ ਹਨ। ਘੱਟੋ ਘੱਟ ਇੱਕ ਘੰਟਾ ਲੱਗਦਾ ਹੈ ਅੰਦਰ ਜਾ ਕੇ ਦਰਸ਼ਨ ਕਰਕੇ ਜੋ ਹੈ ਬਾਹਰ ਆਉਣ ਲੱਗਿਆ। ਥੋੜ੍ਹੀ ਦੇਰ ਬਾਅਦ ਜੋ ਹੈ ਸਮਾਪਤੀ ਹੋਏਗੀ। ਗੁਰੂ ਗ੍ਰੰਥ ਸਾਹਿਬ ਨੂੰ ਬੜੇ ਸਤਿਕਾਰ ਨਾਲ ਸੋਨੇ ਦੇ ਪਾਲਕੀ ਸਜਾ ਕੇ ਨਿਤਾ ਪ੍ਰਤੀ ਜਿਸ ਤਰ੍ਹਾਂ ਮਹਾਰਾਜ ਨੂੰ ਲੈ ਕੇ ਉੱਥੇ ਕਮਰਾ ਬਣਿਆ ਹੈ ਮਹਾਰਾਜ ਦਾ ਸੁੱਖ ਆਸਣ, ਉੱਥੇ ਸੁੱਖ ਆਸਣ ਕੀਤਾ ਜਾਂਦਾ ਹੈ। ਤੋ ਆਓ ਪ੍ਰਣ ਕਰੀਏ, ਬਾਬੇ ਨਾਨਕ ਦੇ ਉਪਦੇਸ਼ ਨੂੰ ਕਮਾਈਏ, ਨਾਮ ਜਪੀਏ, ਵੰਡ ਛਕੀਏ ਅਤੇ ਅੰਮ੍ਰਿਤ ਛਕ ਕੇ ਗੁਰੂ ਗੋਬਿੰਦ ਸਿੰਘ ਦੇ ਸਿੰਘ ਸਜ ਸਕੀਏ। ਆਪਣੇ ਛੋਟੇ ਬੱਚਿਆਂ ਨੂੰ ਜੋ ਹੈ ਪੰਜਾਬੀ ਸਿਖਾਓ, gurbani ਨਾਲ ਜੋੜੋ, ਘਰਾਂ 'ਚ ਪੰਜਾਬੀ ਨਾਲ ਗੱਲਾਂ ਕਰੋ ਅਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਆਪ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਗੁਰਪੁਰਬ ਦੀਆਂ, ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਦਰਬਾਰ ਸਾਹਿਬ ਵਿੱਖੇ ਆਤਿਸ਼ਬਾਜ਼ੀ ਦਾ ਅਲੌਕਿਕ ਨਜ਼ਾਰਾ ਨਜ਼ਰ ਆਇਆ। ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਚਾਰ ਸੌ ਤਿੰਨਵੇਂ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਵਿੱਖੇ ਸ਼ਰਧਾਲੂਆਂ ਵੱਲੋਂ ਦੀਪਮਾਲਾ ਤੇ ਆਤਿਸ਼ਬਾਜ਼ੀ ਕੀਤੀ ਗਈ। ਸੰਗਤਾਂ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਦਿਹਾੜੇ ਦੇ ਮੌਕੇ ਕਾਫੀ ਉਤਸ਼ਾਹ ਵੇਖਣ ਨੂੰ ਮਿਲਿਆ। ਬਾਰਿਸ਼ ਦੇ ਸੁਹਾਵਣੇ ਮੌਸਮ ਤੇ ਰੰਗ ਬਿਰੰਗੀ ਲਾਈਟਾਂ ਨਾਲ ਸਜਾਇਆ ਗਿਆ ਦਰਬਾਰ ਸਾਹਿਬ ਦਾ ਅਲੌਕਿਕ ਨਜ਼ਾਰਾ ਵੇਖਣ ਵਾਲਾ ਸੀ। ਇੱਕ ਪਾਸੇ ਸੰਗਤਾਂ ਵੱਲੋਂ ਇਲਾਹੀ ਬਾਣੀ ਦਾ ਸਰਵਣ ਕੀਤਾ ਗਿਆ ਤੇ ਨਾਲ ਹੀ ਗੁਰਪੁਰਬ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਪਹੁੰਚ ਕੇ ਦੀਪਮਾਲਾ ਤੇ ਆਤਿਸ਼ਬਾਜ਼ੀ ਦਾ ਆਨੰਦ ਮਾਣਿਆ। ਸੰਗਤਾਂ ਦੇ ਚਿਹਰਿਆਂ ਤੇ ਖੁਸ਼ੀ ਵੇਖਣ ਵਾਲੀ ਸੀ। ਸਾਡੇ ਸਹਿਯੋਗੀ ਰਾਜੇਸ਼ ਕੁਮਾਰ ਜੀ ਨੇ ਉੱਥੇ ਮੌਜੂਦ ਸੰਗਤਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਆਪਣੀਆਂ ਭਾਵਨਾਵਾਂ ਦਾ ਜੋ ਪ੍ਰਗਟਾਅ ਕੀਤਾ, ਆਓ ਸੁਣਦੇ ਹਾਂ।
ਆਪਣਾ ਨਾਮ ਦੱਸੋ। ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ ਜੀ। ਦਾਸ ਕਰਨੈਲ ਸਿੰਘ ਗੁਰੂ ਰਾਮਦਾਸ ਦੀ ਰਹਿਮਤ ਸਦਕਾ ਰੋਜ਼ ਹੀ ਹਰਿਮੰਦਰ ਸਾਹਿਬ ਮਹਾਰਾਜ ਲੈ ਕੇ ਆਉਂਦੇ ਹਨ। ਤੋਂ ਅੱਜ ਦਾ ਜੋ ਮਹਾਨ ਦਿਹਾੜਾ ਜਾਣਦੇ ਹੋਏ, ਕਿਉਂਕਿ ਅੱਜ ਦੇ ਦਿਨ ਗੁਰੂ ਨਾਨਕ ਸਾਹਿਬ ਦੀ ਨੌਵੀਂ ਜੋਤ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਆਗਮਨ ਗੁਰਪੁਰਬ, ਜੋ ਕਿ ਬੜੇ ਭਾਗਾਂ ਵਾਲਾ ਹੈ ਕਿ ਅੰਮ੍ਰਿਤਸਰ ਸ਼ਹਿਰ ਵਿਖੇ ਹੀ ਮਹਾਰਾਜ ਨੇ ਅਵਤਾਰ ਧਾਰਿਆ। ਕਿਉਂਕਿ ਜਦੋਂ ਗੁਰੂ ਸਾਹਿਬ ਨੇ ਨਗਰੀ ਵਸਾਈ, ਗੁਰੂ ਰਾਮਦਾਸ ਨੇ ਆਪਣਾ ਘਰ ਬਣਾਇਆ, ਜਿਹਨੂੰ ਅਸੀਂ ਬੜੇ ਸਤਿਕਾਰ ਨਾਲ ਗੁਰੂ ਕਾ ਮਹਿਲ ਕਹਿੰਦੇ ਹਾਂ, ਉੱਥੇ ਮਹਾਰਾਜ ਨੇ ਜੋ ਹੈ ਆਪਣਾ ਅਵਤਾਰ ਧਾਰਿਆ। ਅੱਜ ਮਹਾਰਾਜ ਅਵਤਾਰ ਧਾਰਨਾ ਗੁਰਪੁਰਬ ਜੋ ਹੈ ਬੜੀ ਚੜ੍ਹਦੀ ਕਲਾ ਨਾਲ, ਸ਼ਰਧਾ ਨਾਲ ਗੁਰੂ ਰਾਮਦਾਸ ਦੇ ਗ੍ਰਹਿ ਵਿਖੇ ਮਨਾਇਆ ਜਾ ਰਿਹਾ ਹੈ। ਬੜੀ ਮਹਾਨ ਦੀਪਮਾਲਾ ਹੋਈ, ਉਸ ਤੋਂ ਬਾਅਦ ਭਾਰੀ ਆਤਿਸ਼ਬਾਜ਼ੀ ਚਲਾਈ ਗਈ। ਮੀਂਹ ਦੇ ਬਾਵਜੂਦ ਭਾਰੀ ਸੰਗਤਾਂ ਗੁਰੂ ਦੇ ਘਰੋਂ ਝੋਲੀਆਂ ਭਰਨ ਵਾਸਤੇ ਪੁੱਜ ਰਹੀਆਂ ਹਨ। ਆਪ ਜੀ ਦੇਖ ਸਕਦੇ ਹੋ ਲਾਈਨਾਂ ਲੱਗੀਆਂ ਹਨ, ਘੱਟੋ ਘੱਟ ਇੱਕ ਘੰਟਾ ਲੱਗਦਾ ਹੈ ਅੰਦਰ ਜਾ ਕੇ ਦਰਸ਼ਨ ਕਰਕੇ ਜੋ ਹੈ ਬਾਹਰ ਆਉਣ ਲੱਗਿਆ। ਥੋੜ੍ਹੀ ਦੇਰ ਬਾਅਦ ਜੋ ਹੈ ਸਮਾਪਤੀ ਹੋਏਗੀ। ਗੁਰੂ ਗ੍ਰੰਥ ਸਾਹਿਬ ਨੂੰ ਬੜੇ ਸਤਿਕਾਰ ਨਾਲ ਸੋਨੇ ਦੇ ਪਾਲਕੀ ਸਜਾ ਕੇ ਨਿਤਾ ਪ੍ਰਤੀ ਜਿਸ ਤਰ੍ਹਾਂ ਮਹਾਰਾਜ ਨੂੰ ਲੈ ਕੇ ਉੱਥੇ ਕਮਰਾ ਬਣਿਆ ਹੈ ਮਹਾਰਾਜ ਦਾ ਸੁੱਖ ਆਸਣ, ਉੱਥੇ ਸੁੱਖ ਆਸਣ ਕੀਤਾ ਜਾਂਦਾ ਹੈ। ਤੋ ਆਓ ਪ੍ਰਣ ਕਰੀਏ, ਬਾਬੇ ਨਾਨਕ ਦੇ ਉਪਦੇਸ਼ ਨੂੰ ਕਮਾਈਏ, ਨਾਮ ਜਪੀਏ, ਵੰਡ ਛਕੀਏ ਅਤੇ ਅੰਮ੍ਰਿਤ ਛਕ ਕੇ ਗੁਰੂ ਗੋਬਿੰਦ ਸਿੰਘ ਦੇ ਸਿੰਘ ਸਜ ਸਕੀਏ। ਆਪਣੇ ਛੋਟੇ ਬੱਚਿਆਂ ਨੂੰ ਜੋ ਹੈ ਪੰਜਾਬੀ ਸਿਖਾਓ, gurbani ਨਾਲ ਜੋੜੋ, ਘਰਾਂ 'ਚ ਪੰਜਾਬੀ ਨਾਲ ਗੱਲਾਂ ਕਰੋ ਅਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਆਪ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਗੁਰਪੁਰਬ ਦੀਆਂ, ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।